Khanna ਵਿੱਚ ਸੋਮਵਾਰ ਰਾਤ ਹੋਏ ਭਿਅੰਕਰ ਸੜਕ ਹਾਦਸੇ ਨੇ ਮੰਗਲਵਾਰ ਨੂੰ ਸਿਟੀ ਥਾਣਾ ਦਾ ਮਾਹੌਲ ਗਰਮ ਕਰ ਦਿੱਤਾ। ਵਾਰਡ ਨੰਬਰ 20 ਦੇ ਰਹਿਣ ਵਾਲੇ ਨੌਜਵਾਨ ਰੋਹਿਤ ਨੂੰ ਬੀਕਾਨੇਰ
ਦੋਸ਼ੀਆਂ ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਤੁਹਾਡਾ ਕੰਮ ਹੋਊਗਾ, ਬੰਦਾ ਲਿਆਓ, ਸਟੇਟਮੈਂਟ ਕਰਾਓ।
ਬੰਦਾ ਆ ਰਿਹਾ ਸਰ।
ਠੀਕ ਹੈ, ਫਿਰ ਸਾਈਡ।
ਬੰਦਾ ਆ ਰਿਹਾ, ਬੰਦਾ ਆ ਰਿਹਾ, ਬੰਦਾ ਆ ਰਿਹਾ। ਤੁਸੀਂ ਆ ਕੀ ਕਰ ਰਹੇ ਹੋ? ਡੈਜ਼ਿਗਨੇਟਿਡ ਬੰਦੇ ਆ, ਤੁਸੀਂ ਆ ਕੀ ਕਰ ਰਹੇ ਹੋ? ਡੈਜ਼ਿਗਨੇਟਿਡ ਬੰਦੇ ਸ਼ਾਇਦ ਉਹ ਬੰਦੇ ਆ ਕੀ ਕਰ ਰਹੇ ਹੋ? ਪੁਸ਼ਿੰਗ ਕਿਉਂ ਕਰ ਰਹੇ ਹੋ ਤੁਸੀਂ? ਵਾਈ ਪੁਸ਼ਿੰਗ ਪੁਸ਼ਿੰਗ ਕਰ ਰਹੇ ਹੋ?
ਤੂੰ ਫਿਰ ਇੱਥੇ ਬੈਠਾ।
ਤੁਸੀਂ ਪੁਸ਼ਿੰਗ ਕਰ ਰਹੇ ਹੋ?
ਸਾਨੂੰ ਬੰਦੇ ਪੇਸ਼
ਮੈਨੂੰ ਹੱਕ ਆ ਬੈਠਣ ਦਾ। ਪੁਲਿਸ ਵਾਲਾ ਦਾ ਫਰਜ਼ ਬਣਦਾ ਸੀ ਵੀ ਇੱਕ ਵਾਰ ਦੋਨੋਂ ਪਾਰਟੀ ਨੂੰ ਪੁੱਛਣ ਵੀ ਹਾਂ ਭਾਈ, ਤੁਸੀਂ ਕਿਵੇਂ ਚਾਹੁੰਦੇ, ਕਿਵੇਂ ਨਹੀਂ ਚਾਹੁੰਦੇ। ਪੁਲਿਸ ਵਾਲਿਆਂ ਨੇ ਇੱਕ ਵਾਰ ਨਹੀਂ ਪੁੱਛਿਆ ਜਾਂ ਨਾ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਹਾਲੇ ਖੜ ਜਾਓ ਵੀ ਹਾਲੇ ਦੂਜੀ ਪਾਰਟੀ ਆਉਂਦੀ ਆ। ਕਿਸੇ ਦੀ ਬਿਨਾਂ ਗੱਲ ਸੁਣੇ ਉਹ ਤਿੰਨ ਬੰਦਿਆਂ ਨੂੰ ਭੇਜਤਾ।
ਸੀਗਾ, ਵਰਨਾ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤੇ ਇਹ ਰਾਤ ਜਿਹੜਾ ਐਕਸੀਡੈਂਟ ਦਾ ਸੀਗਾ ਵਕੂਆ ਸੀਗਾ ਤੇ ਪਹਿਲਾਂ ਇਹਨਾਂ ਦੀ ਆਪਸ 'ਚ ਗੱਲਬਾਤ ਚੱਲ ਰਹੀ ਸੀਗੀ, ਕੰਪਰੋਮਾਈਜ਼ ਦੀ ਗੱਲਬਾਤ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਸੋਮਵਾਰ ਰਾਤ ਹੋਏ ਭਿਅੰਕਰ ਸੜਕ ਹਾਦਸੇ ਨੇ ਮੰਗਲਵਾਰ ਨੂੰ ਸਿਟੀ ਥਾਣਾ ਦਾ ਮਾਹੌਲ ਗਰਮ ਕਰ ਦਿੱਤਾ। ਵਾਰਡ ਨੰਬਰ 20 ਦੇ ਰਹਿਣ ਵਾਲੇ ਨੌਜਵਾਨ ਰੋਹਿਤ ਨੂੰ ਬੀਕਾਨੇਰ ਸਵੀਟ ਨੇੜੇ ਇੱਕ ਤੇਜ਼ ਰਫ਼ਤਾਰ ਵਰਨਾ ਕਾਰ ਨੇ ਟੱਕਰ ਮਾਰ ਦਿੱਤੀ। ਹਾਦਸੇ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਚੰਡੀਗੜ੍ਹ ਰੈਫਰ ਕਰਨਾ ਪਿਆ। ਹਾਦਸੇ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਕਾਰਨ ਆਮ ਆਦਮੀ ਪਾਰਟੀ ਦੇ ਸਾਬਕਾ ਯੂਥ ਪ੍ਰਧਾਨ ਗੁਰਸੀਰਤ ਸਿੰਘ ਗੁੱਸੇ ਵਿੱਚ ਆ ਗਏ। ਉਹ ਜ਼ਖਮੀ ਦੇ ਪਰਿਵਾਰ ਨਾਲ ਮਿਲ ਕੇ ਸਿਟੀ ਥਾਣਾ ਦੇ ਬਾਹਰ ਧਰਨੇ ਉੱਪਰ ਬੈਠ ਗਏ। ਇਸ ਦੌਰਾਨ SHO Vinod Kumar ਨਾਲ ਉਹਨਾਂ ਦੀ ਤਕਰਾਰ ਹੋ ਗਈ। ਬਾਂਹ ਫੜਨ ਮਗਰੋਂ ਗੁਰਸੀਰਤ ਨੇ SHO ਨੂੰ ਟੋਕਿਆ ਤੇ ਪੁੱਛਿਆ ਕਿ ਇਨਸਾਫ਼ ਮੰਗਣਾ ਅਪਰਾਧ ਹੈ? ਗੁਰਸੀਰਤ ਨੇ ਦੋਸ਼ ਲਗਾਇਆ ਕਿ ਪੁਲਿਸ ਨੇ ਨਾ ਤਾਂ ਕਾਰ ਜ਼ਬਤ ਕੀਤੀ ਅਤੇ ਨਾ ਹੀ ਡਰਾਈਵਰ ਨੂੰ ਕਾਬੂ ਕੀਤਾ। ਉਲਟਾ ਕਾਰ ਸਵਾਰ ਪੁਲਿਸ ਸਟੇਸ਼ਨ ਆਏ ਤੇ ਗੱਲਬਾਤ ਕਰਕੇ ਚਲੇ ਗਏ। ਜ਼ਖਮੀ ਪਰਿਵਾਰ ਨੂੰ ਨਾ ਬੁਲਾਇਆ ਗਿਆ ਤੇ ਨਾ ਹੀ ਬਿਆਨ ਦਰਜ ਹੋਇਆ। ਉਹਨਾਂ ਕਿਹਾ ਕਿ ਕਾਰ ਸਵਾਰ ਖੁੱਲ੍ਹੇਆਮ ਧਮਕੀਆਂ ਦੇ ਰਹੇ ਹਨ ਕਿ SP ਸਾਡਾ ਦੋਸਤ ਹੈ। ਆਪ ਆਗੂ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਸਾਨੂੰ FIR ਦੀ ਕਾਪੀ ਨਹੀਂ ਮਿਲਦੀ ਤਾਂ ਦੋਸ਼ੀਆਂ ਵਿਰੁੱਧ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਹੀ ਰਹਾਂਗੇ। ਦੂਜੇ ਪਾਸੇ SHO Vinod Kumar ਨੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਹਾਦਸੇ ਤੋਂ ਬਾਅਦ ਦੋਵਾਂ ਧੜਾਂ ਵਿਚਕਾਰ ਸਮਝੌਤੇ ਦੀ ਗੱਲ ਚੱਲ ਰਹੀ ਸੀ। ਜੇ ਸਿਰੇ ਨਹੀਂ ਚੜ੍ਹੀ, ਅੱਜ ਕਾਰਵਾਈ ਦੀ ਮੰਗ ਕੀਤੀ ਗਈ ਤਾਂ ਉਹਨਾਂ ਨੂੰ ਸਿਰਫ਼ ਇੰਨਾ ਕਿਹਾ ਗਿਆ ਸੀ ਕਿ ਜਾਂਚ ਅਧਿਕਾਰੀ ਕਿਤੇ ਰੁੱਝਿਆ ਹੋਇਆ ਹੈ, ਜ਼ਖਮੀ ਦਾ ਇਲਾਜ ਪਹਿਲੇ ਕਰਵਾਓ, ਬਾਅਦ ਵਿੱਚ ਬਿਆਨ ਦਰਜ ਕਰਵਾ ਦੇਵਾਂਗੇ।
ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਦੋਸ਼ੀਆਂ ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ।
ਸਾਈਡ ਤੇ ਹੋ।
ਸ਼ਹਿਰ ਕੌਣ ਜੀ ਸਰ?
ਠੀਕ ਹੈ, ਤੁਹਾਨੂੰ ਮੈਂ ਕਹਿ ਰਿਹਾ ਤੁਹਾਡਾ ਕੰਮ ਹੋਊਗਾ, ਬੰਦਾ ਲਿਆਓ, ਸਟੇਟਮੈਂਟ ਕਰਾਓ, ਠੀਕ ਹੈ?
ਸ਼ਹਿਰ ਕੌਣ ਜੀ ਸਰ? ਬੰਦਾ ਆ ਰਿਹਾ ਸਰ, ਬੰਦਾ ਆ ਰਿਹਾ, ਬੰਦਾ ਆ ਰਿਹਾ, ਬੰਦਾ ਆ ਰਿਹਾ।
ਫਿਰ ਸਾਈਡ ਤੇ ਹੋ ਜਾ, ਸਾਈਡ
ਤੁਸੀਂ ਆ ਕੀ ਕਰ ਰਹੇ ਹੋ?
ਅਸੀਂ ਬੰਦੇ ਪੇਸ਼ ਕਰਨੇ ਆ, ਅਸੀਂ
ਡੈਜ਼ਿਗਨੇਟਿਡ ਬੰਦੇ ਆ, ਅਸੀਂ ਆ ਕੀ ਤੁਸੀਂ ਕਰ ਰਹੇ ਹੋ?
ਸਾਈਡ ਤੇ ਹੋ ਜਾ।
ਡੈਜ਼ਿਗਨੇਟਿਡ ਬੰਦੇ, ਸ਼ਹਿਰ ਦੇ ਮੋਹਤਬਰ ਬੰਦੇ ਆ, ਕੀ ਕਰ ਰਹੇ ਹੋ?
ਤੇ ਮੋਹਤਬਰ ਤੂੰ ਕੀ ਕਰ ਰਿਹਾ ਇੱਥੇ?
ਪੁਸ਼ਿੰਗ ਕਿਉਂ ਕਰ ਰਹੇ ਹੋ ਤੁਸੀਂ? ਵਾਈ ਪੁਸ਼ਿੰਗ ਸਰ? ਤੁਸੀਂ ਪੁਸ਼ਿੰਗ ਕਰ ਰਹੇ ਹੋ?
ਪੁਸ਼ਿੰਗ ਕੌਣ ਕਰ ਰਿਹਾ? ਤੂੰ ਫਿਰ ਇੱਥੇ ਬੈਠਾ, ਸਾਨੂੰ ਬੰਦੇ ਪੇਸ਼ ਕਰਨੇ ਉਹ ਹੱਕ ਤੈਨੂੰ ਸਾਈਡ ਤੇ ਹੈ, ਤੂੰ ਸਾਈਡ ਤੇ ਬੈਠ।
ਤੁਸੀਂ ਪੁਸ਼ਿੰਗ ਕਰ ਰਹੇ ਹੋ? ਮੈਨੂੰ ਹੱਕ ਹੈ ਬੈਠਣ ਦਾ। ਤੁਸੀਂ ਪੁਸ਼ਿੰਗ ਕਰ ਰਹੇ ਹੋ? ਤੁਸੀਂ ਪੁਸ਼ਿੰਗ ਕਰ ਰਹੇ ਹੋ?
ਪੁਸ਼ਿੰਗ ਕੌਣ ਕਰ ਰਿਹਾ ਤੈਨੂੰ? ਤੂੰ ਫਿਰ ਬੈਠੇ ਆ ਇੱਥੇ।
ਤੁਸੀਂ ਪੁਸ਼ਿੰਗ ਕਰ ਰਹੇ ਹੋ? ਫਿਰ ਮੈਂ ਬੈਠਾ, ਹੱਕ ਨੂੰ ਬੈਠਾ, ਪਰਿਵਾਰ ਨਾਲ ਬੈਠਾ, ਹੱਕ ਨੂੰ ਬੈਠਾ,
ਹਾਂ, ਤੈਨੂੰ ਮੈਂ ਚੱਕ ਕੇ ਅੰਦਰ ਵੀ ਲੈ ਸਕਦਾ।
नहीं, साइड साइड में बैठेंगे फिर कहना सुनूंगा
ਹੱਕ ਨੂੰ ਬੈਠਾ। ਕਿੱਥੇ ਬੈਠੀ ਆ?
ਲਿਆਓ
ਸਾਡੀ ਕੋਈ।
ਕਿੱਥੇ ਬੈਠੀ ਆ?
ਬੰਦੇ ਦੇ ਬਿਆਨ ਕਰਾਓ ਤੁਸੀਂ ਬੰਦੇ
हाँ,
ਬੰਦਾ ਆ ਰਿਹਾ, ਕਰਾ ਰਹੇ ਸਰ,
ਲਿਆ ਫਿਰ ਬਿਆਨ।
साइड में बैठूंगा, कौन
ਕਰਾ ਰਹੇ ਬਿਆਨ।
ਜਦ ਸਾਈਡ ਤੋਂ ਜੇ ਨਾ ਹੋਈ,
सुनूंगा ਸਾਡੀ?
ਉਹ ਗੱਲ ਠੀਕ ਹੈ, ਤੁਸੀਂ ਮੈਨੂੰ ਕਿਉਂ ਪੁਸ਼ਿੰਗ ਕਰ ਰਹੇ ਹੋ?
ਜੇ ਤੇਰੀ ਨਾ ਹੋਈ ਕਾਰਵਾਈ, ਤੂੰ ਬਤਾ ਤੂੰ ਬੰਦਾ ਲਿਆ ਕੇ ਸਟੇਟਮੈਂਟ ਤੇ ਕਰਾ।
ਜੇ ਮੈਂ ਗਲਤ ਹਾਂ, ਮੈਂ ਤੇ ਪਰਚਾ ਕਰ ਦੋ। ਜੇ ਮੈਂ ਗਲਤ ਹਾਂ, ਮੈਂ ਤੇ ਪਰਚਾ ਕਰ ਦੋ।
ਹਾਂ, ਗੱਲ ਤਾਂ ਤੂੰ ਸਟੇਟਮੈਂਟ ਤੇ ਕਰਾ ਬੰਦੇ ਦੀ।
ਮੈਂ ਘਰ ਬੰਦਾ ਆ ਰਿਹਾ ਸਰ, ਮੈਂ ਤੁਹਾਨੂੰ ਸਰ ਇਹੀ ਗੱਲ ਮੈਂ ਕਹੀ ਹੈ ਵੀ ਸਰ ਸਵੇਰ ਦੇ ਬੈਠੇ ਆ, ਉਹਨੇ ਸ਼ੇਰ ਮੈਂ ਕਿਸੇ ਨੇ ਲਈਓ ਨਹੀਂ।
ਲਿਆ ਪਹਿਲਾਂ ਤੁਸੀਂ ਕਹਿੰਦੇ ਬੱਤੀ ਚ ਹੈ,
ਸਵੇਰ ਦਾ ਬੈਠਾ, ਮੈਂ ਖੁਦ ਬੈਠਾ ਉਰੇ ਆਪ।
ਤੁਸੀਂ ਕਹਿ ਰਿਹਾ ਤੁਹਾਡਾ, ਮੇਰੀ ਗੱਲ ਸੁਣ ਲਓ, ਇੱਥੇ ਸਾਡੇ ਕੋਲ ਬੰਦੇ ਬਹੁਤ ਨੇ ਅੱਜ, ਤਾਂ ਕਰਕੇ ਨਹੀਂ ਹੋਈ। ਅਸੀਂ ਕੱਲ ਨੂੰ ਜਾ ਕੇ ਸਟੇਟਮੈਂਟ 32 ਚ ਮੈਂ ਬੰਦਾ ਸਪੈਸ਼ਲੀ ਕਿਹਾ, ਮੈਂ ਕਿ ਰਾਤ ਤੇਰੀ ਗੱਲ ਹੋਈ ਸੀ ਮੇਰੇ ਨਾਲ, ਫਿਰ ਤੇਰੀ ਮੈਂ ਉਸ ਤੋਂ ਬਾਅਦ ਮੈਂ ਕੋਰਟ 'ਚ ਸੀਗਾ, ਮੈਂ ਤੈਨੂੰ ਕਿਹਾ ਯਾਰ ਤੇਰਾ ਆ ਕੇ ਮੈਂ ਨਿਬੇੜ ਦਿੰਦਾ,
ਹੋਈ, ਬਿਲਕੁਲ ਹੋਈ ਸੀ, ਬਿਲਕੁਲ ਹੋਈ ਸੀ। ਉਹ ਫਿਰ ਤੁਸੀਂ ਸਰ ਮੈਨੂੰ ਪੁਸ਼ਿੰਗ ਥੋੜੋ ਕਰੂੰਗੇ ਜੀ।
ਤੂੰ ਬੈਠੇਂਗਾ ਮੈਂ ਸਾਰਾ ਕੁਝ ਕਰੂੰਗਾ,
ਲੈ ਸੋਚ, ਮੇਰੇ ਪਰਚਾ ਕਰ ਦੋ, ਕਰ ਦੋ, ਆ ਜਾਓ, ਮੇਰੇ ਪਰਚਾ ਕਰ ਦੋ, ਪਰ ਮੈਂ ਇਹਨਾਂ ਬੰਦਿਆਂ ਦੇ ਨਾਲ ਆ।
ਮੈਂ ਬਿਲਕੁਲ ਕਰ ਦੂੰਗਾ। ਹਾਂ, ਫਿਰ ਸਾਈਡ 'ਚ ਹੋ ਜਾ, ਠੀਕ ਹੈ, ਕਰ ਦਿੰਦੇ ਆ। ਪਰ ਤੂੰ ਨਾਲ ਹੋ ਬੰਦਿਆਂ ਦੇ, ਤੇਰੀ ਦੇਖ ਪਬਲਿਕ ਦੇ ਨਾਲ ਅਸੀਂ ਇਸ ਤਰ੍ਹਾਂ ਨਹੀਂ ਹੈ, ਤੂੰ ਬੰਦਿਆਂ ਦੇ ਨਾਲ ਹੋ, ਪਰ ਜਿਹੜਾ ਤੇਰਾ ਕੰਮ ਹੈ ਉਸ ਦੇ ਅਕੋਰਡਿੰਗਲੀ ਕਰ।
ਅਸੀਂ ਸਾਰੇ ਨਾਲ ਹੈ, ਸਭ ਦਾ ਕੱਢ ਦੂੰ, ਕੱਢ ਦਾਂ।
ਮੈਂ ਸਾਫ ਬਾਤ ਆਪਣਾ, ਮੈਂ ਆਪਣਾ ਪੀਸਫੁਲੀ ਬੈਠਾ ਉਰੇ।
ਜੇ ਤੂੰ ਐਮਬੀ ਪੀਸਫੁਲ ਯਾਰ, ਸਾਨੂੰ ਗੱਡੀਆਂ ਕੱਢਣੀਆਂ ਨੇ, ਅਸੀਂ ਰਵਾਨਗੀ ਤੇ ਜਾਣਾ ਹੁਣ।
ਗੱਡੀ ਸੱਤਰ ਸਰ, ਜਦ ਦੀ ਗੱਡੀ ਕੱਢੋਗੇ ਤੁਹਾਨੂੰ ਮੈਂ ਰਸਤਾ ਦੇ ਦੂੰਗਾ, ਠੀਕ ਹੈ ਜੀ?
ਹਾਂ, ਚੱਲ ਠੀਕ ਹੈ, ਹਾਂ ਠੀਕ ਹੈ, ਬੈਠ।
ਜਦ ਵੀ ਗੱਡੀ ਕੱਢੋਗੇ ਮੈਂ ਰਸਤਾ ਦੇ ਦੂੰਗਾ। ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਰਡ ਨੰਬਰ 20 ਦੇ ਵਾਸੀ ਦਾ ਇੱਕ ਵਾਸੀ ਦੇ ਵਿਨੋਦ ਕੁਮਾਰ ਜੀ ਆ ਮੇਰੇ ਕੋਲ ਬੈਠੇ ਨੇ। ਇਹਨਾਂ ਦਾ ਬੇਟਾ ਸੀਗਾ ਰੋਹਨ। ਰੋਹਨ ਦਾ ਕੱਲ ਬੀਕਾਨੇਰ ਦੇ ਬਾਹਰ ਐਕਸੀਡੈਂਟ ਹੋ ਗਿਆ ਭਾਰੀ। ਵਰਨਾ ਗੱਡੀ ਸੀ ਜਿਹਨੇ ਐਕਸੀਡੈਂਟ ਕਰਿਆ। ਸਾਡੇ ਕੋਲ ਗੱਡੀ ਦਾ ਨੰਬਰ, ਜਿਹੜੇ ਬੰਦਿਆਂ ਨੇ ਗੱਡੀ ਠੋਕੀ ਹੈ ਉਹਨਾਂ ਦਾ ਫੋਨ ਨੰਬਰ। ਅਸੀਂ ਰਾਤ ਥਾਣੇ ਆ ਕੇ 12 ਵਜੇ ਆ ਕੇ ਰਾਤ ਉਰੇ ਆਪਣਾ ਮੁੰਸ਼ੀ ਸਾਹਿਬ ਨੂੰ ਸਾਰਾ ਉਹਨਾਂ ਦਾ ਨੰਬਰ ਵੀ ਦਿੱਤਾ, ਬੰਦਿਆਂ ਦਾ ਗੱਡੀ ਨੰਬਰ ਵੀ ਦਿੱਤਾ, ਸਭ ਕੁਝ ਦੇ ਦਿੱਤਾ। ਦੂਜੀ ਗੱਲ, ਸਾਡਾ ਬੰਦਾ ਬੱਤੀ ਦੇ ਵਿੱਚ ਸੀਗਾ, ਰੈਫਰ ਸੀਗਾ। ਦੂਜੀ ਗੱਲ, ਅਸੀਂ ਇਹਨਾਂ ਨੂੰ ਕਿਹਾ ਭਈ ਜਿਹੜੀ ਭਾਈ ਕਾਰਵਾਈ ਬੰਦਿਆਂ ਨਾਲ ਬਣਦੀ ਹੈ ਉਹ ਨਹੀਂ ਤੁਸੀਂ ਕਾਰਵਾਈ ਕਰ ਦਿਓ। ਪਰ ਉਹ ਤਿੰਨ ਬੰਦੇ ਆਏ ਜਿਹਨੇ ਗੱਡੀ ਠੋਕੀ, ਤਿੰਨ ਬੰਦੇ ਆਏ, ਤਿੰਨ ਬੰਦੇ ਆਪਣੇ ਮੁੰਸ਼ੀ ਸਾਹਿਬ ਨਾਲ ਗੱਲ ਕਰਕੇ ਉਰੋਂ ਚਲੇ ਗਏ। ਬਲਕਿ ਪੁਲਿਸ ਵਾਲਿਆਂ ਦਾ ਫਰਜ਼ ਬਣਦਾ ਸੀ ਵੀ ਇੱਕ ਵਾਰ ਦੋਨੋਂ ਪਾਰਟੀਆਂ ਨੂੰ ਪੁੱਛਣ ਵੀ ਹਾਂ ਭਾਈ ਤੁਸੀਂ ਕਿਵੇਂ ਚਾਹੁੰਦੇ, ਕਿਵੇਂ ਨਹੀਂ ਚਾਹੁੰਦੇ। ਪੁਲਿਸ ਵਾਲਿਆਂ ਨੇ ਇੱਕ ਵਾਰ ਨਹੀਂ ਪੁੱਛਿਆ ਜਾਂ ਨਾ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਹਾਲੇ ਖੜ੍ਹ ਜਾਓ, ਵੀ ਹਾਲੇ ਦੂਜੀ ਪਾਰਟੀ ਆਉਂਦੀ ਆ। ਕਿਸੇ ਦੀ ਬਿਨਾਂ ਗੱਲ ਸੁਣੇ ਉਹ ਤਿੰਨ ਬੰਦਿਆਂ ਨੂੰ ਭੇਜਤਾ। ਦੂਜੀ ਗੱਲ, ਐਕਸੀਡੈਂਟ ਜਿੱਥੇ ਕੱਲ ਹੋਇਆ ਇਹ, ਉਹਨਾਂ ਦੀ ਕੱਲ ਗੱਡੀ ਖੜੀ ਸੀਗੀ, ਉਹ ਆਪਣੀ ਗੱਡੀ ਵੀ ਟੋ ਕਰਕੇ ਕਰਾ ਕੇ ਵਾਪਸ ਲੈ ਗਏ। ਬਲਕਿ ਪੁਲਿਸ ਵਾਲਿਆਂ ਦਾ ਫਰਜ਼ ਬਣਦਾ ਸੀ ਉਹ ਉੱਥੋਂ ਗੱਡੀ ਚੱਕ ਕੇ ਪਹਿਲਾਂ ਥਾਣੇ 'ਚ ਗੱਡੀ ਨੂੰ ਕਰਦੇ ਜਮ੍ਹਾਂ ਕਰਦੇ ਤੇ ਸਾਡਾ ਪੱਖ ਸੁਣ ਕੇ ਫਿਰ ਕੋਈ ਕਰਦੇ ਉਹ ਕੋਈ ਹੱਲ। ਸਾਡਾ ਹੱਲ ਇਹਨੇ ਕੋਈ ਨਹੀਂ ਕਰਿਆ। ਤਿੰਨ ਬੰਦੇ ਉਰੇ ਆ ਕੇ ਮੁੰਸ਼ੀ ਸਾਹਿਬ ਦੇ ਕੰਨ 'ਚ ਕੋਈ ਗੱਲ ਕਰਕੇ ਪਤਾ ਨਹੀਂ ਕੀ ਕੀ ਕਹਿ ਕੇ ਚਲੇ ਗਏ ਉਰੋਂ। ਸਾਡੀ ਇਹਨੇ ਕੁਝ ਵੀ ਨਹੀਂ ਸੁਣਿਆ। ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ, ਕੋਈ ਕੁਝ ਨਹੀਂ ਕਰਿਆ। ਅਸੀਂ ਉਦੋਂ ਤੱਕ ਉਰੇ ਬੈਠੇ ਆ ਜਦੋਂ ਤੱਕ ਸਾਡੇ ਹੱਥ ਦੇ ਵਿੱਚ FIR ਦੀ ਕਾਪੀ ਨਹੀਂ ਆਉਂਦੀ।
ਤੁਸੀਂ ਬੱਚੇ ਨੂੰ ਐਡਮਿਟ ਨਹੀਂ ਕਰਾਇਆ ਹਸਪੀਟਲ ਜੀ?
ਐਡਮਿਟ ਕਰਾਇਆ, ਸਿਵਲ ਵਾਲਿਆਂ ਨੇ ਰੈਫਰ ਕਰਤਾ ਸੀ 32 ਤੇ 32 ਵਾਲਿਆਂ ਨੇ ਫਸਟ ਏਡ ਕਿੱਟ ਦੇ ਕੇ ਜਾਂ ਹੋਰ ਸੱਟਾਂ ਸਾਰਾ ਦੇਖ ਕੇ ਉਹਨੂੰ ਅੱਜ ਉਰੋਂ ਭੇਜਤਾ। ਉਹਨੂੰ ਇੰਨੀ ਗੱਲ ਕਹਿਤੀ ਵੀ ਭਾਈ ਹਾਲੇ ਸਾਡੇ ਕੋਲ ਉਰੇ ਜਗ੍ਹਾ ਹੈ ਨਹੀਂ, ਤੁਸੀਂ ਖੰਨੇ ਵਾਲੇ ਸਿਵਲ ਦੇ ਵਿੱਚ ਇਹਨੂੰ ਵਾਪਸ ਲੈ ਜਾਓ। ਬਲਕਿ ਜਦ ਖੰਨੇ ਸਿਵਲ ਵਾਪਸ ਉਹ ਲੈ ਕੇ ਗਏ, ਸਿਵਲ ਵਾਲਿਆਂ ਨੇ ਜਵਾਬ ਦਿੱਤਾ ਵੀ ਭਾਈ ਉਹ ਵੀ ਮੁੰਡੇ ਵਾਸਤੇ ਸਾਡੇ ਕੋਲ ਕੋਈ ਥਾਂ ਨਹੀਂ ਹੈਗੀ।
ਬੱਚੇ ਦੀ ਸਿਹਤ ਦਾ ਕੀ ਹਾਲ ਹੈ ਜੀ?
ਬੱਚੇ ਸਿਹਤ ਦਾ ਹਾਲ ਬਹੁਤ ਬੁਰਾ ਹੈ। ਹੁਣ ਵੀ ਬੱਚਾ ਸਿਵਲ ਦੇ ਬਾਹਰ ਖੜਾ ਹੈ, ਸਿਵਲ ਵਾਲੇ ਬੰਦਾ ਦਾਖਲ ਨਹੀਂ ਕਰਿਆ।
ਤੁਸੀਂ ਉਹਨੂੰ ਐਡਮਿਟ ਕਿਉਂ ਨਹੀਂ ਕਰਾ ਰਹੇ ਕਿਤੇ?
ਸਰ, ਉਹ ਬੰਦੇ ਡਿਊਟੀ ਲਾਤੀ। ਦੂਜੀ ਗੱਲ, ਐਡਮਿਟ ਸਰ ਉਹਨੂੰ ਕਰਦੇ ਕਰਾਉਂਦੇ ਆ, ਪਰ ਜਿਹੜਾ ਪੁਲਿਸ ਦਾ ਫਰਜ਼ ਬਣਦਾ ਸੀ, ਅੱਜ ਉਹਦੇ ਬੈਠਾ ਸਾਨੂੰ ਬੈਠਣ ਦਾ ਕਾਰਨ ਇਹ ਹੈ, ਜੋ ਪੁਲਿਸ ਦਾ ਫਰਜ਼ ਬਣਦਾ ਸੀ, ਪੁਲਿਸ ਨੇ ਫਰਜ਼ ਆਪਣਾ ਪੂਰਾ ਨਹੀਂ ਕਰਿਆ। ਉਹ ਤਿੰਨ ਬੰਦੇ ਉਰੋਂ ਵਾਪਸ ਚਲੇ ਗਏ। ਉਹ ਨਾਲੇ ਸਾਨੂੰ ਇੰਨੀ ਗੱਲ ਕਹਿ ਕੇ ਗਏ ਨੇ ਵੀ ਘਰੇ ਕਹਿੰਦਾ ਸਾਡੇ ਘਰੇ ਉਹ SBM ਮਿੱਤਰ ਨੇ, ਘਰੇ ਕੀ ਮਿੱਤਰ ਨੇ, ਸਾਨੂੰ ਇੰਨੀ ਧਮਕੀ ਦੇ ਕੇ ਹੋਏ ਸਾਨੂੰ ਸਾਰੇ ਚਲੇ ਗਏ। ਕਹਿੰਦੇ ਸਾਡਾ ਜੋ ਕਰਨਾ ਤੁਸੀਂ ਕਰ ਲਓ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਅਸੀਂ ਪ੍ਰਸ਼ਾਸਨ ਨੂੰ ਇੰਨੀ ਮੰਗ ਕਰਦੇ ਆ ਵੀ ਜੋ ਵੀ ਉਹਨਾਂ ਖਿਲਾਫ ਕਾਰਵਾਈ ਬਣਦੀ ਹੈ, ਵੀ ਉਸ ਕਾਰਵਾਈ ਕਰਕੇ FIR ਸਾਨੂੰ ਕਾਪੀ ਦੇ ਦੇਣ, ਤਾਂ ਕਿ ਜਿਹੜੇ ਬੱਚੇ ਦੇ ਪਰਿਵਾਰ ਹੈ, ਬੱਚੇ ਪਰਿਵਾਰ ਨੂੰ ਮਜੇ ਸ਼ਾਂਤੀ ਮਿਲ ਜਵੇ ਵੀ ਭਾਈ ਜੇ ਸਾਡੇ ਬੱਚੇ ਦਾ ਜਿਹੜਾ ਘਾਟਾ ਹੋਇਆ ਹੈ, ਵੀ ਉਹ ਦੋਸ਼ੀਆਂ ਨੂੰ ਸਜ਼ਾ ਮਿਲ ਗਈ।
ਧੰਨਵਾਦ।
ਕੱਲ ਇੱਕ ਐਕਸੀਡੈਂਟ ਹੋਇਆ ਸੀਗਾ, ਵਰਨਾ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤੇ ਇਹ ਰਾਤ ਜਿਹੜਾ ਐਕਸੀਡੈਂਟ ਦਾ ਸੀਗਾ ਵਕੂਆ ਸੀਗਾ ਤੇ ਪਹਿਲਾਂ ਇਹਨਾਂ ਦੀ ਆਪਸ 'ਚ ਗੱਲਬਾਤ ਚੱਲ ਰਹੀ ਸੀਗੀ, ਕੰਪਰੋਮਾਈਜ਼ ਦੀ ਗੱਲਬਾਤ ਚੱਲ ਰਹੀ ਸੀਗੀ। ਉਹ ਕੰਪਰੋਮਾਈਜ਼ ਦੀ ਗੱਲਬਾਤ ਨਾ ਚੱਲਣ ਕਰਕੇ ਇਹ ਹੁਣ ਕਹਿ ਰਹੇ ਨੇ ਵੀ ਸਾਡੀ ਕਾਰਵਾਈ ਕਰੋ। ਸਾਡੇ ਕੋਲ ਜਿਹੜੇ ਹੁਣ ਇਨਵੈਸਟੀਗੇਟਿੰਗ ਅਫਸਰ ਨੇ ਥੋੜੇ ਬਿਜ਼ੀ ਹੋਣ ਕਰਕੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਜਿਹੜੀ ਵੀ ਤੁਹਾਡੀ ਕਾਰਵਾਈ ਅਸੀਂ 32 'ਚ ਕਰਾਂਗੇ। ਪਹਿਲਾਂ ਸਾਨੂੰ ਇਹ ਸੀ ਵੀ 32 'ਚ ਬੰਦਾ ਸੀਰੀਅਸ ਹੈ, ਪਰ ਹੁਣ ਉਹ ਕਹਿੰਦੇ 32 'ਚੋਂ ਇਹ ਆਪਣੇ ਤੁਹਾਡੇ ਵਰਡਿੰਗ ਇਹਨਾਂ ਦੇ ਸਾਹਮਣੇ ਇਹ ਕਹਿੰਦੇ ਅਸੀਂ ਖੰਨੇ ਹੀ ਲਿਆਏ ਵਾਪਸ, ਠੀਕ ਹੈ।
ਖੰਨੇ ਲੈ ਆਏ ਸੀਗਾ ਸਿਵਲ ਹਸਪੀਟਲ, ਪਰ ਉੱਥੇ ਵੀ ਨਹੀਂ ਐਡਮਿਟ ਕੀਤਾ ਸਰ ਉਹਨੂੰ, ਕਿਸੇ ਨਾ ਕਿਸੇ ਦੇ ਡਾਕਟਰ ਨੇ ਕੇਅਰ ਨਹੀਂ ਕੀਤੀ, ਉਹ ਵਾਪਸ ਇੱਥੇ ਆ ਰਹੇ ਨੇ ਕਹਿੰਦੇ, ਪਤਾ ਲੱਗਿਆ ਜੀ।
ਤਾਂ ਕਿੱਥੇ ਆ ਰਹੇ ਨੇ?
ਤੁਹਾਡੇ ਥਾਣੇ ਦੇ ਮੂਹਰੇ ਆ ਰਹੇ ਨੇ ਜੀ ਬੱਚੇ।
ਥਾਣੇ 'ਚ ਕੀ ਆਣਗੇ? ਮੈਂ ਉਹਨੂੰ ਕਿਹਾ ਜੇ ਬੰਦਾ ਤੁਹਾਡਾ ਸੀਰੀਅਸ ਹੈ ਤੁਸੀਂ ਉਹਨੂੰ ਐਡਮਿਟ ਕਰਾਓ, ਜੋ ਬਣਦੀ ਕਾਰਵਾਈ ਅਸੀਂ ਕਰ ਦਾਂਗੇ, ਠੀਕ ਹੈ। ਪਹਿਲਾਂ ਇਹ ਕਹਿ ਰਹੇ ਸੀਗੇ ਵੀ ਸਾਨੂੰ ਕੰਪਨਸੇਸ਼ਨ ਕਰਾ ਦਿਓ, ਇਹਨਾਂ ਦੀ ਰਾਜੀਨਾਮੇ ਦੀ ਗੱਲ ਚੱਲ ਰਹੀ ਸੀ, ਰਾਜੀਨਾਮੇ ਦੀ ਗੱਲ ਨਾ ਚੱਲ ਕੇ ਹੁਣ ਇਹ ਸਾਡੇ ਕੋਲ ਆ ਗਏ। ਇਹ ਮੈਟਰ।